ਤੇ ਫਿਰ ਜੇ ਉਹੀ ਇਨਸਾਨ ਕੋਈ ਇਸ ਤਰ੍ਹਾਂ ਦਾ ਹੋਵੇ ਕਿ ਜਿਹੜਾ ਬਿਲਕੁਲ ਹੀ ਅਤਿ ਦੀ ਗਰੀਬੀ ਦੇ ਵਿੱਚੋਂ ਉੱਠਿਆ ਤੇ ਇਸ ਮੁਕਾਮ ਤੇ ਪਹੁੰਚਿਆ, ਤਾਂ ਸਾਨੂੰ ਹੋਰ ਵੀ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਉਹਦੇ ਨਾਲ ਸਾਨੂੰ ਵੀ ਇੱਕ ਉਮੀਦ ਬਣਦੀ ਆ, ਇੱਕ ਆਸ ਬਣਦੀ ਆ ਕਿ ਜੇ ਉਸ ਇਨਸਾਨ ਨੇ ਕਰ ਲਿਆ ਤਾਂ ਅਸੀਂ ਵੀ ਇਹੋ ਜਿਹਾ ਕੁਝ ਕਰ ਸਕਦੇ ਹਾਂ। ਉੱਥੋਂ ਤੱਕ ਨਹੀਂ ਪਹੁੰਚੇ ਤਾਂ ਕਿਸੇ ਨਾ ਕਿਸੇ ਪੜਾਅ ਤੱਕ ਤਾਂ ਜ਼ਰੂਰ ਪਹੁੰਚਾਂਗੇ। ਤਾਂ ਹੁਣ ਮੈਂ ਤੁਹਾਡੇ ਲਈ ਲੈ ਕੇ ਆਇਆ 20 ਇਹੋ ਜਿਹੇ ਲੋਕਾਂ ਦੀਆਂ ਕਹਾਣੀਆਂ ਜਿਹੜੇ ਬਿਲਕੁਲ ਹੀ ਅਤਿ ਦੀ ਗਰੀਬੀ ਦੇ ਵਿੱਚੋਂ ਉੱਠੇ, ਪਰ ਫਾਈਨਲੀ ਪਹੁੰਚਦੇ ਆ ਦੁਨੀਆ ਦੇ ਸਭ ਤੋਂ ਤਾਕਤਵਰ ਤੇ ਸਭ ਤੋਂ ਅਮੀਰ ਲੋਕਾਂ ਦੀ ਲਿਸਟ ਦੇ ਵਿੱਚ। ਵੀਡੀਓ ਜ਼ਿਆਦਾ ਲੰਬਾ ਹੋ ਜਾਣਾ, ਇਸ ਕਰਕੇ ਦੋ ਭਾਗਾਂ ਦੇ ਵਿੱਚ ਬਣਾਇਆ। ਪਹਿਲੇ ਭਾਗ ਦੇ ਵਿੱਚ ਅੱਜ 10 ਦੀ ਗੱਲ ਕਰਾਂਗੇ, ਅਗਲੇ ਭਾਗ ਦੇ ਵਿੱਚ ਆਪਾਂ ਬਾਕੀ ਦੇ ਰਹਿੰਦੇ 10 ਲੋਕਾਂ ਦੀ ਗੱਲ ਕਰਾਂਗੇ। ਤੇ ਇਸ ਲਿਸਟ ਦੇ ਵਿੱਚ ਸਭ ਤੋਂ ਪਹਿਲਾ ਨਾਮ ਹੈਗਾ ਨਪੋਲੀਅਨ ਬੋਨਾਪਾਰਟ ਦਾ, ਇੱਕ ਇਹੋ ਜਿਹਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ। ਨਪੋਲੀਅਨ ਬੋਨਾਪਾਰਟ ਦਾ ਜਨਮ ਇੱਕ ਬੜੇ ਹੀ ਸਧਾਰਨ ਫੈਮਿਲੀ ਦੇ ਵਿੱਚ ਹੁੰਦਾ ਵਾ। ਫੈਮਿਲੀ ਦੇ ਲਿੰਕ ਰਾਜ ਘਰਾਣੇ ਦੇ ਨਾਲ ਆ, ਪਰ ਫੈਮਿਲੀ ਖੁਦ ਬਹੁਤ ਹੀ ਜ਼ਿਆਦਾ ਗਰੀਬ ਆ। ਜਦੋਂ ਨਪੋਲੀਅਨ ਦੇ ਪਿਤਾ ਉਹਨਾਂ ਦੀ ਮੌਤ ਹੁੰਦੀ ਆ ਤਾਂ ਉਹ ਪਿੱਛੇ ਆਪਣੇ ਬੱਚਿਆਂ ਦੇ ਲਈ ਕੋਈ ਵੀ ਖਾਸ ਵੱਡਾ ਖਜ਼ਾਨਾ ਜਾਂ ਦੌਲਤ ਨਹੀਂ ਛੱਡ ਕੇ ਜਾਂਦੇ ਤੇ ਬਿਲਕੁਲ ਗਰੀਬੀ ਦੇ ਵਿੱਚ ਬੀਤਦਾ ਵਾ ਨਪੋਲੀਅਨ ਬੋਨਾਪਾਰਟ, ਭਵਿੱਖ ਦੇ ਫਰਾਂਸ ਦੇ ਸ਼ਹਿਨਸ਼ਾਹ ਦਾ ਬਚਪਨ। ਪਰ ਹੌਲੀ-ਹੌਲੀ ਕਰਕੇ ਨਪੋਲੀਅਨ ਨੇ ਆਪਣੀ ਖੁਦ ਦੀ ਸਕਿੱਲ, ਬਹਾਦਰੀ ਤੇ ਜੰਗ ਦੇ ਵਿੱਚ ਆਪਣੇ ਅਲੱਗ-ਅਲੱਗ ਟੈਕਟਿਕਸ ਨੂੰ ਵਰਤ ਕੇ ਇਤਿਹਾਸ ਦੇ ਵਿੱਚ ਆਪਣੇ ਲਈ ਇੱਕ ਬਿਲਕੁਲ ਅਲੱਗ ਦਾ ਮੁਕਾਮ ਹਾਸਲ ਕੀਤਾ। ਤੋਯੋਤਾਮੀ ਹਿਦੇਯੋਸ਼ੀ ਹੋਣਾਂ ਨੂੰ ਉਹਨਾਂ ਤਿੰਨ ਲੋਕਾਂ ਦੇ ਵਿੱਚ ਗਿਣਿਆ ਜਾਂਦਾ ਜਿਨ੍ਹਾਂ ਤਿੰਨ ਲੋਕਾਂ ਨੇ ਜਾਪਾਨ ਨੂੰ ਇਕਮੁੱਠ ਕੀਤਾ। ਪਰ ਤੋਯੋਤੋਮੀ ਹੋਣਾਂ ਦਾ ਜਿਹੜਾ ਬਚਪਨ ਸੀਗਾ ਉਹ ਕਿੱਥੋਂ ਸ਼ੁਰੂ ਹੁੰਦਾ? ਬਿਲਕੁਲ ਗਰੀਬੀ ਦੇ ਵਿੱਚੋਂ, ਤੇ ਉਹ ਜਾਪਾਨ ਦੀ ਫੌਜ ਦੇ ਵਿੱਚ ਸਿਰਫ ਇੱਕ ਸਧਾਰਨ ਫੁੱਟ ਸੋਲਜਰ ਹੁੰਦੇ ਆ। ਪਰ ਕੁਝ ਲੋਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਆਪਣੀ ਕਿਸਮਤ ਖੁਦ ਬਦਲਣ ਦਾ ਸ਼ੌਕ ਹੁੰਦਾ ਤੇ ਉਹਦਾ ਜਜ਼ਬਾ ਹੁੰਦਾ। ਇਹੋ ਜਿਹੇ ਕੁਝ ਲੋਕਾਂ ਦੇ ਵਿੱਚੋਂ ਇੱਕ ਹੁੰਦੇ ਆ ਤੋਯੋਤੋਮੀ। ਤੋਯੋਤੋਮੀ ਹੌਲੀ-ਹੌਲੀ ਕਰਕੇ ਆਪਣਾ ਰੈਂਕ ਆਰਮੀ ਦੇ ਵਿੱਚ ਉੱਚਾ ਕਰਦੇ ਜਾਂਦੇ ਆ ਤੇ ਫਾਈਨਲੀ ਆਸੇ-ਪਾਸੇ ਦੇ ਜਾਪਾਨ ਦੇ ਬਾਕੀ ਦੇ ਸਾਰੇ ਵੱਡੇ ਸਰਦਾਰਾਂ ਨੂੰ ਹਰਾ ਕੇ ਇੱਕ ਦਿਨ ਜਾਪਾਨ ਦੇ ਸਿੰਘਾਸਨ ਦੇ ਉੱਪਰ ਕਾਬਜ ਹੋ ਜਾਂਦੇ ਆ। ਪਰ ਇੱਕ ਵਾਰ ਰਾਜਾ ਬਣਨ ਤੋਂ ਬਾਅਦ ਤੋਯੋਤੋਮੀ ਹਿਦੇਯੋਸ਼ੀ ਉਸੇ ਚੀਜ਼ ਨੂੰ ਪੂਰੀ ਤਰ੍ਹਾਂ ਦੇ ਨਾਲ ਖਤਮ ਕਰ ਦਿੰਦੇ ਆ ਜਿਸ ਚੀਜ਼ ਨੇ ਇੱਕ ਦਿਨ ਉਹਨਾਂ ਨੂੰ ਖੁਦ ਇੱਕ ਸਧਾਰਨ ਫੁੱਟ ਸੋਲਜਰ ਤੋਂ ਸ਼ਹਿਨਸ਼ਾਹ ਦੇ ਤਖਤ ਤੱਕ ਪਹੁੰਚਾਇਆ। ਗੱਦੀ ਦੇ ਉੱਪਰ ਬੈਠਦੇ ਉਹ ਇਹੋ ਜਿਹੀ ਕਿਸੇ ਵੀ ਆਪਸ਼ਨ ਨੂੰ ਹਮੇਸ਼ਾ ਦੇ ਲਈ ਖਤਮ ਕਰ ਦਿੰਦੇ ਆ ਕਿ ਕੋਈ ਵੀ ਇਨਸਾਨ ਸਮਾਜ ਦੀ ਇੱਕ ਪੌੜੀ ਜਾਂ ਇੱਕ ਪਾਇਦਾਨ ਦੇ ਉੱਪਰ ਪੈਦਾ ਹੋ ਕੇ ਉਸ ਤੋਂ ਉੱਪਰ ਜਾ ਸਕੇ। ਇਸ ਤਰ੍ਹਾਂ ਦਾ ਸਿਸਟਮ ਕ੍ਰੀਏਟ ਕੀਤਾ ਜਾਂਦਾ ਤੋਯੋਤੋਮੀ ਹਿਦੇਯੋਸ਼ੀ ਦੁਆਰਾ।
ਚੰਗੇਜ਼ ਖਾਨ ਦਾ ਨਾਮ ਦੁਨੀਆ ਦੇ ਸਿਰਫ ਉਹਨਾਂ ਕੁਝ ਗਿਣੇ ਚੁਣੇ ਨਾਮਾਂ ਦੇ ਵਿੱਚੋਂ ਇੱਕ ਆ, ਜਿਹੜਾ ਸਿਰਫ ਨਾਮ ਹੀ ਕਾਫੀ ਆ, ਅੱਗੇ ਤੁਹਾਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਹੁੰਦੀ। ਪਰ ਨਪੋਲੀਅਨ ਬੋਨਾਪਾਰਟ ਦੀ ਤਰ੍ਹਾਂ ਹੀ ਚੰਗੇਜ਼ ਖਾਨ ਦਾ ਜਨਮ ਹੁੰਦਾ ਵਾ ਇੱਕ ਨੋਬਲ ਫੈਮਿਲੀ ਦੇ ਵਿੱਚ, ਪਰ ਜਦੋਂ ਹੀ ਚੰਗੇਜ਼ ਖਾਨ ਹਾਲੇ ਬਹੁਤ ਹੀ ਛੋਟੀ ਉਮਰ ਦਾ ਸੀ ਤਾਂ ਉਹਦੇ ਫਾਦਰ ਨੂੰ ਇੱਕ ਵਿਰੋਧੀ ਕਬੀਲੇ ਵਾਲੇ ਅਗਵਾ ਕਰ ਲੈਂਦੇ ਆ ਤੇ ਉਹਦਾ ਕਤਲ ਕਰ ਦਿੰਦੇ ਆ। ਤੇ ਇਸ ਤੋਂ ਬਾਅਦ ਦੀ ਜ਼ਿੰਦਗੀ ਛੋਟੀ ਉਮਰ ਦੇ ਚੰਗੇਜ਼ ਖਾਨ ਦੇ ਲਈ ਬਹੁਤ ਹੀ ਜ਼ਿਆਦਾ ਬੁਰੀ ਸੀ। ਬਹੁਤ ਹੀ ਗਰੀਬੀ ਦੇ ਵਿੱਚ ਚੰਗੇਜ਼ ਖਾਨ ਨੂੰ ਰਹਿਣਾ ਪੈਂਦਾ, ਚੂਹੇ ਤੇ ਖਰਗੋਸ਼ਾਂ ਨੂੰ ਮਾਰ ਕੇ ਆਪਣਾ ਢਿੱਡ ਭਰਨਾ ਪੈਂਦਾ। ਪਰ ਇਹ ਇੱਕ ਬੱਚਾ ਜਿਹੜਾ ਪਹਿਲਾਂ ਮੰਗੋਲੀਆ ਦੇ ਸਟੈਪੀ ਦੇ ਮੈਦਾਨਾਂ ਦੇ ਵਿੱਚ ਖਰਗੋਸ਼ਾਂ ਤੇ ਚੂਹਿਆਂ ਨੂੰ ਫੜ ਕੇ ਆਪਣਾ ਢਿੱਡ ਭਰਦਾ ਸੀ, ਉਸ ਤੋਂ ਬਾਅਦ ਕਿੱਥੇ ਪਹੁੰਚਦਾ, ਇਹ ਸਾਰਾ ਕੁਝ ਤੁਹਾਨੂੰ ਦੱਸਣ ਦੀ ਲੋੜ ਬਿਲਕੁਲ ਵੀ ਨਹੀਂ ਹੈ। ਚਾਈਨਾ ਦੀ ਇੱਕ ਸਭ ਤੋਂ ਤਾਕਤਵਰ ਡਾਇਨੈਸਟੀ ਹੈਨ ਡਾਇਨੈਸਟੀ ਦੇ ਜਨਮਦਾਤਾ ਐਮਪਰਰ ਗਾਜ਼ੂ, ਜਿਨ੍ਹਾਂ ਨੂੰ ਪਹਿਲਾਂ ਲੀਓ ਬੈਂਗ ਵੀ ਕਿਹਾ ਜਾਂਦਾ ਸੀ, ਆਪਣਾ ਕਰੀਅਰ ਸਟਾਰਟ ਕਰਦੇ ਆ ਇੱਕ ਬਹੁਤ ਹੀ ਛੋਟੇ ਸਧਾਰਨ ਦਰਜੇ ਦੇ ਲਾ ਇਨਫੋਰਸਮੈਂਟ ਆਫੀਸਰ ਦੇ ਤੌਰ ਦੇ ਉੱਪਰ। ਤੇ ਉਸ ਟਾਈਮ ਦੇ ਉੱਪਰ ਚਾਈਨਾ ਦੇ ਉੱਪਰ ਰਾਜ ਸੀਗਾ ਕਿੰਗ ਡਾਇਨੈਸਟੀ ਦਾ। ਤੇ ਲੀ ਬੈਂਗ ਜਾਂ ਕਹਿ ਲਓ ਭਵਿੱਖ ਦੇ ਐਮਪਰਰ ਗਾਊਸੂ ਆਪਣੇ ਕੁਝ ਹੋਰ ਸਾਥੀਆਂ ਦੇ ਨਾਲ ਕਿਨ ਡਾਇਨੈਸਟੀ ਦੇ ਅਗੇਂਸਟ ਵਿਦਰੋਹ ਕਰਦੇ ਆ ਤੇ ਅਖੀਰ ਦੇ ਵਿੱਚ ਇਹਦੇ 'ਚ ਸਫਲ ਹੋ ਜਾਂਦੇ ਆ। ਕਿਸੇ ਇੱਕ ਤਾਕਤਵਰ ਰਾਜ ਘਰਾਣੇ ਦੇ ਅਗੇਂਸਟ ਜੇ ਤੁਸੀਂ ਵਿਦਰੋਹ ਕਰਦੇ ਹੋ ਤਾਂ ਤੁਹਾਡੀ ਸਿਰਫ ਦੋ ਹੀ ਆਪਸ਼ਨ ਨੇ। ਜੇ ਤੁਸੀਂ ਸਫਲ ਹੁੰਨੇ ਹੋ ਤਾਂ ਤੁਹਾਨੂੰ ਤਖਤ ਮਿਲੂਗਾ ਤੇ ਜੇ ਤੁਸੀਂ ਅਸਫਲ ਹੁੰਨੇ ਹੋ ਤਾਂ ਤਖਤਾ। ਪਰ ਇਸ ਵਾਰ ਚੀਨ ਦੇ ਇਸ ਭਵਿੱਖ ਦੇ ਰਾਜੇ ਦੇ ਲਈ ਤਖਤਾ ਨਹੀਂ, ਬਲਕਿ ਚੀਨ ਦਾ ਤਖਤ ਉਹਦੀ ਉਡੀਕ ਕਰ ਰਿਹਾ ਸੀ। ਚਾਰ ਮਰਦਾਂ ਤੋਂ ਬਾਅਦ ਹੁਣ ਆਪਣੀ ਲਿਸਟ ਦੇ ਵਿੱਚ ਆ ਰਹੀ ਆ ਸਭ ਤੋਂ ਪਹਿਲੀ ਔਰਤ, ਐਮਪ੍ਰੈਸ ਕੈਥਰੀਨ ਪਹਿਲੀ ਰਸ਼ੀਆ ਦੀ। ਹੁਣ ਤੁਸੀਂ ਇੱਥੇ ਰਸ਼ੀਆ ਦੀ ਜ਼ਰੀਨਾ ਕੈਥਰੀਨ ਦੇ ਨਾਮ ਦੇ ਨਾਲ ਕਨਫਿਊਜ਼ ਨਾ ਹੋਇਓ, ਅਸਲ ਦੇ ਵਿੱਚ ਇਹ ਦੋ ਅਲੱਗ-ਅਲੱਗ ਕਿਰਦਾਰ ਹੁੰਦੇ ਆ। ਕੈਥਰੀਨ ਦਾ ਜਨਮ ਇੱਕ ਗਰੀਬ ਮਾਤਾ-ਪਿਤਾ ਦੇ ਘਰੇ ਹੁੰਦਾ, ਪਰ ਬਚਪਨ ਤੋਂ ਹੀ ਕੈਥਰੀਨ ਦੀ ਪ੍ਰਸਿੱਧੀ ਫੈਲਣੀ ਸ਼ੁਰੂ ਹੁੰਦੀ ਆ ਉਹਦੀ ਸੁੰਦਰਤਾ ਕਰਕੇ। ਅਗਲੇ ਕੁਝ ਸਾਲਾਂ ਦੇ ਵਿੱਚ ਮਾਤਾ ਤੇ ਪਿਤਾ ਦੋਨਾਂ ਦਾ ਦੇਹਾਂਤ ਹੁੰਦਾ ਤੇ ਇਸ ਤੋਂ ਬਾਅਦ ਕੈਥਰੀਨ ਦੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਬੁਰੀ ਹੋ ਜਾਂਦੀ ਆ। ਉਹਨੂੰ ਲੋਕਾਂ ਦੇ ਘਰਾਂ ਦੇ ਵਿੱਚ ਸਫਾਈ ਕਰਦੇ, ਭਾਂਡੇ ਸਾਫ਼ ਕਰਦੇ ਹੋਏ ਜ਼ਿੰਦਗੀ ਬਿਤਾਉਣੀ ਪੈਂਦੀ ਆ, ਜਦੋਂ ਤੱਕ ਕਿ ਇੱਕ ਸਵੀਡਨ ਦੇ ਸਿਪਾਹੀ ਦੀ ਨਿਗਾਹ ਉਹਦੇ ਉੱਪਰ ਨਹੀਂ ਪੈਂਦੀ ਤੇ ਇਹ ਸਵੀਡਨ ਦਾ ਸਿਪਾਹੀ ਕੈਥਰੀਨ ਦੇ ਨਾਲ ਵਿਆਹ ਕਰਵਾ ਲੈਂਦਾ ਤੇ ਉਹਨੂੰ ਆਪਣੇ ਨਾਲ ਲੈ ਜਾਂਦਾ। ਪਰ ਕੁਝ ਮਹੀਨੇ ਤੋਂ ਬਾਅਦ ਇਹੀ ਸਿਪਾਹੀ ਕੈਥਰੀਨ ਨੂੰ ਤਲਾਕ ਦੇ ਦਿੰਦਾ ਤੇ ਕੈਥਰੀਨ ਹੁਣ ਆਪਣੇ ਆਪ ਨੂੰ ਪਾਉਂਦੀ ਆ ਫੌਜੀਆਂ ਦੇ ਇੱਕ ਬਹੁਤ ਹੀ ਵੱਡੇ ਆਰਮੀ ਕੈਂਪ ਦੇ ਵਿੱਚ, ਤੇ ਜਿਨ੍ਹਾਂ ਦਾ ਸ਼ਹਿਨਸ਼ਾਹ ਹੁੰਦਾ ਰਸ਼ੀਆ ਦਾ ਪੀਟਰ ਦ ਗ੍ਰੇਟ। ਹੁਣ ਤੁਸੀਂ ਇਹਨੂੰ ਕਿਸਮਤ ਕਹਿ ਸਕਦੇ ਹੋ, ਸਹੀ ਟਾਈਮ ਦੇ ਉੱਪਰ ਸਹੀ ਜਗ੍ਹਾ ਤੇ ਹੋਣਾ ਕਹਿ ਸਕਦੇ ਹੋ। ਉਹੀ ਕੈਥਰੀਨ ਜਿਹੜੀ ਹੁਣ ਤੋਂ ਸਿਰਫ ਕੁਝ ਟਾਈਮ ਪਹਿਲਾਂ ਤੱਕ ਲੋਕਾਂ ਦੇ ਘਰੇ ਕੰਮ ਕਰਦੀ ਸੀ ਤੇ ਇੱਕ ਦਿਨ ਉਹਦੇ ਉੱਪਰ ਨਿਗਾਹ ਪੈਂਦੀ ਆ ਅੰਪਾਇਰਸ ਦੇ ਵਿੱਚੋਂ ਇੱਕ ਰਸ਼ੀਅਨ ਅੰਪਾਇਰ ਦੇ ਸਭ ਤੋਂ ਜ਼ਿਆਦਾ ਤਾਕਤਵਰ ਬਾਦਸ਼ਾਹ ਪੀਟਰ ਦਾ ਗ੍ਰੇਟ ਦੀ।
ਪੀਟਰ ਦਾ ਗ੍ਰੇਟ ਕੈਥਰੀਨ ਨੂੰ ਦੇਖਦੇ ਆ ਤੇ ਫੌਰਨ ਉਹਦੇ ਉੱਪਰ ਮੋਹਿਤ ਹੋ ਜਾਂਦੇ ਆ, ਤੇ ਇਹ ਕਹਾਣੀ ਹੁਣ ਅੱਗੇ ਕਿੱਧਰ ਨੂੰ ਜਾ ਰਹੀ ਹੈ, ਇਹ ਤੁਹਾਨੂੰ ਚੰਗੀ ਤਰ੍ਹਾਂ ਦੇ ਨਾਲ ਪਤਾ ਵਾ। ਕੁਝ ਟਾਈਮ ਤੋਂ ਬਾਅਦ ਹੀ ਕੈਥਰੀਨ ਪੀਟਰ ਦਾ ਗ੍ਰੇਟ ਦੀ ਘਰਵਾਲੀ ਬਣ ਜਾਂਦੀ ਆ ਤੇ ਨਾਲ ਹੀ ਬਣ ਜਾਂਦੀ ਆ ਰਸ਼ੀਆ ਵਰਗੇ ਇੱਕ ਬਹੁਤ ਹੀ ਵਿਸ਼ਾਲ ਤੇ ਤਾਕਤਵਰ ਅੰਪਾਇਰ ਦੀ ਜ਼ਰੀਨਾ, ਮਤਲਬ ਕਿ ਮਹਾਰਾਣੀ। ਅਬਰਾਹਿਮ ਲਿੰਕਨ ਅਮਰੀਕਾ ਦੇ ਸਭ ਤੋਂ ਜ਼ਿਆਦਾ ਤਾਕਤਵਰ ਤੇ ਪਪੂਲਰ ਮੰਨੇ ਜਾਣ ਵਾਲੇ ਰਾਸ਼ਟਰਪਤੀ, ਪਰ ਉਹਨਾਂ ਦੀ ਜ਼ਿੰਦਗੀ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਨਹੀਂ ਰਹੀ। ਅਬਰਾਹਿਮ ਦਾ ਜਨਮ ਕੈਂਟਕੀ ਦੀਆਂ ਸਰਹੱਦਾਂ ਦੇ ਉੱਪਰ ਇੱਕ ਲੱਕੜ ਦੀ ਛੋਟੀ ਜਿਹੀ ਝੌਂਪੜੀ ਦੇ ਵਿੱਚ ਅਨਪੜ੍ਹ ਤੇ ਗਰੀਬ ਮਾਤਾ-ਪਿਤਾ ਦੇ ਘਰੇ ਹੁੰਦਾ ਵਾ। ਪਰ ਅਬਰਾਹਿਮ ਕੈਂਟਕੀ ਦੇ ਇਹਨਾਂ ਜੰਗਲਾਂ ਦੀ ਇਸ ਲੱਕੜ ਦੀ ਝੌਂਪੜੀ ਦੇ ਵਿੱਚੋਂ ਨਿਕਲ ਕੇ ਦੁਨੀਆ ਦੇ ਸਭ ਤੋਂ ਜ਼ਿਆਦਾ ਪਾਵਰਫੁਲ ਦੇਸ਼ ਦੇ ਸਭ ਤੋਂ ਉੱਚੀ ਪਦਵੀ ਤੱਕ ਕਿਵੇਂ ਪਹੁੰਚਦੇ ਆ, ਉਹਦੇ ਪਿੱਛੇ ਕਾਰਨ ਹੁੰਦਾ ਅਬਰਾਹਿਮ ਦੀ ਗਿਆਨ ਦੇ ਲਈ, ਐਜੂਕੇਸ਼ਨ ਦੇ ਲਈ ਉਹਨਾਂ ਦੀ ਲਾਲਸਾ। ਅਬਰਾਹਿਮ ਨੇ ਆਪਣੀ ਜ਼ਿੰਦਗੀ ਵਿੱਚ ਕਿੰਨੀ ਮਿਹਨਤ ਕੀਤੀ, ਕਿੰਨੀਆਂ ਕਿਤਾਬਾਂ ਪੜ੍ਹੀਆਂ ਤੇ ਕਿਸ-ਕਿਸ ਤਰ੍ਹਾਂ ਦੇ ਨਾਲ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਹਾਸਲ ਕੀਤਾ, ਵਿੱਦਿਆ ਨੂੰ ਹਾਸਲ ਕੀਤਾ, ਇਹਦੇ ਬਾਰੇ ਦੇ ਵਿੱਚ ਹਜ਼ਾਰਾਂ ਕਿਤਾਬਾਂ ਲਿਖੀਆਂ ਗਈਆਂ ਨੇ। ਤੇ ਇਹੀ ਉਹ ਵਿੱਦਿਆ ਸੀ ਜਿਹਨੇ ਇੱਕ ਦਿਨ ਇੱਕ ਗਰੀਬ ਤੇ ਅਨਪੜ੍ਹ ਮਾਤਾ-ਪਿਤਾ ਦੇ ਲੜਕੇ ਨੂੰ ਅਮਰੀਕਾ ਦਾ ਰਾਸ਼ਟਰਪਤੀ ਬਣਾਇਆ। ਹੋ ਸਕਦਾ ਕਿ ਤੁਸੀਂ itihas ਦੀਆਂ 100, 200 ਜਾਂ 500 ਸਾਲ ਪੁਰਾਣੀਆਂ ਕਹਾਣੀਆਂ ਤੋਂ ਥੋੜ੍ਹੇ ਜਿਹੇ ਬੋਰ ਹੋ ਗਏ ਹੋਵੋ, ਤਾਂ ਮੈਂ ਤੁਹਾਨੂੰ ਹੁਣ ਇੱਕ ਬਿਲਕੁਲ ਨਵੇਂ ਜ਼ਮਾਨੇ ਦੀ ਉਦਾਹਰਨ ਦੇ ਰਿਹਾ। ਉਦਾਹਰਨ ਹੈਗੀ ਆ ਬੱਚਿਆਂ ਦੀ ਸਭ ਤੋਂ ਜ਼ਿਆਦਾ ਫੇਵਰਟ ਫਿਲਮ ਹੈਰੀ ਪੋਟਰ ਦੀ ਲਿਖਾਰਨ ਜੇ.ਕੇ. ਰੋਲਿੰਗ ਹੋਣਾਂ ਦੀ। ਜੇ.ਕੇ. ਰੋਲਿੰਗ ਇੱਕ ਟਾਈਮ ਦੇ ਉੱਪਰ ਸਿੰਗਲ ਮਦਰ ਸੀਗੇ, ਜਿਹੜੇ ਗਵਰਨਮੈਂਟ ਦੁਆਰਾ ਦਿੱਤੇ ਹੋਏ ਭੱਤੇ ਦੇ ਉੱਪਰ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਸੀ। ਇਸ ਤੋਂ ਇਲਾਵਾ ਜੇ.ਕੇ. ਰੋਲਿੰਗ ਹੋਣੀ ਪਰੇਸ਼ਾਨ ਸੀਗੇ ਬਹੁਤ ਹੀ ਬੁਰੇ ਡਿਪਰੈਸ਼ਨ ਤੋਂ, ਤੇ ਇਸੇ ਡਿਪਰੈਸ਼ਨ ਨੂੰ ਮਾਰਨ ਦੇ ਲਈ, ਆਪਣਾ ਟਾਈਮ ਪਾਸ ਕਰਨ ਦੇ ਲਈ, ਧਿਆਨ ਕਿਸੇ ਹੋਰ ਪਾਸੇ ਲਾਉਣ ਦੇ ਲਈ ਜੇ.ਕੇ. ਰੋਲਿੰਗ ਨਾਮ ਦੀ ਇਹ ਔਰਤ ਲਿਖਣ ਬੈਠ ਜਾਂਦੀ ਆ ਇੱਕ ਇਹੋ ਜਿਹੇ ਬੱਚੇ ਦੀ ਕਹਾਣੀ ਜਿਹੜਾ ਇੱਕ ਜਾਦੂਗਰ ਮਾਤਾ-ਪਿਤਾ ਦੇ ਘਰੇ ਜਨਮ ਲੈਂਦਾ ਵਾ। ਕਿਤਾਬ ਪੂਰੀ ਹੋ ਜਾਂਦੀ ਆ ਤੇ ਜੇ.ਕੇ. ਰੋਲਿੰਗ ਇਹਨੂੰ ਛਪਵਾਉਣਾ ਚਾਹੁੰਦੇ ਆ, ਪਰ ਕੋਈ ਵੀ ਪਬਲਿਸ਼ਰ ਇਸ ਕਿਤਾਬ ਨੂੰ ਛਾਪਣਾ ਨਹੀਂ ਚਾਹੁੰਦਾ। ਪਰ ਫਾਈਨਲੀ ਇਹ ਕਿਤਾਬ ਛਪਦੀ ਆ ਤੇ ਇਹਦੇ ਉੱਪਰ ਫਿਲਮ ਬਣਦੀ ਆ ਤੇ ਉਸ ਫਿਲਮ ਦਾ ਨਾਮ ਵੀ ਹੁੰਦਾ ਹੈਰੀ ਪੋਟਰ, ਤੇ ਅਗਲੀ ਬਾਕੀ ਦੀ ਕਹਾਣੀ ਤੁਹਾਨੂੰ ਪਤਾ ਵਾ। ਦੁਨੀਆ ਦੇ ਵਿੱਚ ਕੋਈ ਦੋ ਨਾਮ ਕਦੇ-ਕਦੇ ਇਸ ਤਰ੍ਹਾਂ ਦੇ ਨਾਲ ਰਲਗੱਡ ਹੋ ਜਾਂਦੇ ਆ ਕਿ ਆਪਾਂ ਨੂੰ ਸਮਝ ਹੀ ਨਹੀਂ ਲੱਗਦੀ ਕਿ ਅਸਲ ਦੇ ਵਿੱਚ ਇਹਨਾਂ ਦਾ ਫਰਕ ਕੀ ਆ। ਤੇ ਬਿਲਕੁਲ ਇਸੇ ਤਰ੍ਹਾਂ ਦੇ ਦੋ ਇਨਸਾਨਾਂ ਦੀ ਆਪਾਂ ਗੱਲ ਕਰਾਂਗੇ ਆਪਣੇ ਹੋਣ ਵਾਲੇ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਨਾਮ ਅਮੀਰੀ ਦੇ ਨਾਲ ਬਿਲਕੁਲ ਇਸੇ ਤਰ੍ਹਾਂ ਹੀ ਰਲਗੱਡ ਹੋ ਗਏ। ਪਹਿਲਾ ਨਾਮ ਹੈ ਐਂਡਰਿਊ ਕਾਰਨੇਜੀ ਦਾ। ਐਂਡਰਿਊ ਕਾਰਨੇਜੀ ਹੋਣਾਂ ਦਾ ਨਾਮ ਜ਼ਿਹਨ ਦੇ ਵਿੱਚ ਆਉਂਦੇ ਸਾਰ ਹੀ ਸਿਰਫ ਇੱਕੋ ਹੀ ਚੀਜ਼ ਦਿਮਾਗ 'ਚ ਆਉਂਦੀ ਆ, ਉਹ ਹੈਗੀ ਆ ਅਥਾਹ ਦੌਲਤ। ਪਰ ਹੋ ਸਕਦਾ ਕਿ ਬਹੁਤ ਸਾਰੇ ਦੋਸਤਾਂ ਨੂੰ ਇਹ ਨਾ ਪਤਾ ਹੋਵੇ ਕਿ ਦੁਨੀਆ ਦਾ ਸਭ ਤੋਂ ਜ਼ਿਆਦਾ ਅਮੀਰ ਇਨਸਾਨਾਂ ਦੇ ਵਿੱਚੋਂ ਇੱਕ ਬਣਨ ਤੋਂ ਪਹਿਲਾਂ ਐਂਡਰਿਊ ਕਾਰਨੇਜੀ ਦਾ ਜਨਮ ਹੁੰਦਾ ਅਤਿ ਦੀ ਗਰੀਬੀ ਦੇ ਵਿੱਚ।
ਇੱਕ ਗਰੀਬ ਮਾਂ-ਬਾਪ ਦੇ ਘਰੇ ਸਕਾਟਲੈਂਡ ਦੇ ਵਿੱਚ ਐਂਡਰਿਊ ਕਾਰਨੇਜੀ ਦਾ ਜਨਮ ਹੁੰਦਾ। ਹਾਲਾਤ ਘਰ ਦੇ ਇੰਨੇ ਕੁ ਜ਼ਿਆਦਾ ਖਰਾਬ ਨੇ ਕਿ ਛੋਟੇ ਐਂਡਰਿਊ ਨੂੰ ਲੈ ਕੇ ਉਹਨਾਂ ਦੇ ਮਾਤਾ-ਪਿਤਾ ਹਜ਼ਾਰਾਂ ਲੱਖਾਂ ਹੋਰ ਇਮੀਗ੍ਰੈਂਟਸ ਦੀ ਤਰ੍ਹਾਂ ਅਮਰੀਕਾ ਪਹੁੰਚ ਜਾਂਦੇ ਨੇ। ਐਂਡਰਿਊ ਦੀ ਉਮਰ ਕੰਮ ਕਰਨ ਦੀ ਹੁੰਦੀ ਆ, ਤਾਂ ਸਭ ਤੋਂ ਪਹਿਲਾਂ ਉਹ ਇੱਕ ਕਾਟਨ ਮਿਲ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਦੇ ਨੇ। ਉਸ ਤੋਂ ਬਾਅਦ ਉਹ ਇੱਕ ਟੈਲੀਗ੍ਰਾਫਰ ਬਣਦੇ ਨੇ। ਪਰ ਐਂਡਰਿਊ ਕਾਰਨੇਜੀ ਤੇ ਅਬਰਾਹਿਮ ਲਿੰਕਨ ਦੇ ਵਿਚਕਾਰ ਇੱਕ ਚੀਜ਼ ਕਾਮਨ ਸੀ, ਉਹ ਸੀਗੀ ਉਹਨਾਂ ਦੀ ਗਿਆਨ ਨੂੰ ਹੋਰ ਜ਼ਿਆਦਾ ਇਕੱਠਾ ਕਰਨ ਦੀ ਲਾਲਸਾ। ਤੇ ਇਸੇ ਹੀ ਨੌਲੇਜ ਤੇ ਐਜੂਕੇਸ਼ਨ ਦੇ ਨਾਲ ਐਂਡਰਿਊ ਹੌਲੀ-ਹੌਲੀ ਸਮਾਜ ਦੇ ਤਬਕੇ ਦੀਆਂ ਪੌੜੀਆਂ ਚੜ੍ਹਦੇ ਜਾਂਦੇ ਨੇ। ਤੇ ਇੱਕ ਬਿਲਕੁਲ ਛੋਟਾ ਬੱਚਾ ਜਿਹੜਾ ਗਰੀਬ ਮਾਂ-ਬਾਪ ਦੇ ਨਾਲ ਸਕਾਟਲੈਂਡ ਤੋਂ ਅਮਰੀਕਾ ਚੱਲਿਆ ਤੇ 10 ਜਾਂ 11 ਸਾਲ ਦੀ ਉਮਰ ਦੇ ਵਿੱਚ ਹੀ ਕਿਸੇ ਇੱਕ ਕਾਟਨ ਮਿਲ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਦਾ, ਇੱਕ ਦਿਨ ਉਹ ਅਮਰੀਕਾ ਦਾ ਸਭ ਤੋਂ ਵੱਡੀ ਸਟੀਲ ਮੈਨੂਫੈਕਚਰਿੰਗ ਕੰਪਨੀ ਦਾ ਮਾਲਕ ਬਣ ਜਾਂਦਾ। ਕਾਰਨੇਜੀ ਦਾ ਨਾਮ ਲੈਤਾ ਤਾਂ ਇੱਕ ਨਾਮ ਬਿਲਕੁਲ ਨਾਲ ਦੀ ਨਾਲ ਆਊਗਾ ਹੀ ਆਊਗਾ, ਉਹ ਹੈਗਾ ਰੌਕੇਫੈਲਰ। ਕਿਉਂਕਿ ਜੇ ਕਾਰਨੇਜੀ ਹੋਣਾਂ ਨੂੰ ਕੋਈ ਅਮੀਰੀ ਦੇ ਵਿੱਚ, ਦੌਲਤ ਦੇ ਵਿੱਚ, ਦੁਨੀਆ ਦੇ ਵਿੱਚ ਬੀਟ ਕਰ ਸਕਦਾ ਤਾਂ ਉਹ ਸਿਰਫ ਰੌਕੇਫੈਲਰ ਹੁੰਦੇ ਆ। ਪਰ ਬਿਲਕੁਲ ਕਾਰਨੇਜੀ ਹੋਣਾਂ ਦੀ ਤਰ੍ਹਾਂ ਹੀ ਜੌਨ ਡੀ ਰੌਕੇਫੈਲਰ ਦਾ ਜਨਮ ਵੀ ਇੱਕ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚ ਹੁੰਦਾ ਤੇ ਬਿਲਕੁਲ ਕਾਰਨੇਜੀ ਦੀ ਤਰ੍ਹਾਂ ਸਟਾਰਟਿੰਗ ਵਾਲੀ ਉਹਨਾਂ ਦੀ ਜ਼ਿੰਦਗੀ ਵੀ ਸੰਘਰਸ਼ ਕਰਦੇ ਹੋਏ, ਆਸੇ-ਪਾਸਿਓਂ ਗਿਆਨ, ਨੌਲੇਜ ਇਕੱਠੀ ਕਰਦੇ ਹੋਏ ਲੰਘਦੀ ਆ। ਤੇ ਫਾਈਨਲੀ ਇੱਕ ਦਿਨ ਇਹੀ ਇਕੱਠਾ ਕੀਤਾ ਹੋਇਆ ਤਜਰਬਾ, ਗਿਆਨ ਤੇ ਐਜੂਕੇਸ਼ਨ ਰੌਕੇਫੈਲਰ ਨੂੰ ਦੁਨੀਆ ਦੇ ਸਭ ਤੋਂ ਜ਼ਿਆਦਾ ਅਮੀਰ ਇਨਸਾਨਾਂ ਦੇ ਵਿੱਚ ਇੱਕ ਬਣਾ ਦਿੰਦੇ ਆ। ਜਿਸ ਇਨਸਾਨ ਦੀ ਕਹਾਣੀ ਮੈਂ ਤੁਹਾਨੂੰ ਹੁਣ ਸੁਣਾਉਣ ਜਾ ਰਿਹਾ, ਉਹ ਇਨਸਾਨ ਇਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਖਾਸ ਆ। ਉਹਦੇ ਕਾਰਨ ਕੀ ਆ? ਆਪਾਂ ਨੂੰ ਪਤਾ ਕਿ ਸਮਾਜ ਹਮੇਸ਼ਾ ਫੇਅਰ ਨਹੀਂ ਹੁੰਦਾ, ਜ਼ਿੰਦਗੀ ਫੇਅਰ ਨਹੀਂ ਹੁੰਦੀ, ਸਮਾਜ ਬਹੁਤ ਕਰੂਅਲ ਹੁੰਦਾ ਤੇ ਹਰ ਕੋਈ ਇਨਸਾਨ ਆਪਣੀ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਆਪਣੇ ਆਪਣੇ ਮੁਹਾਜ਼ ਦੇ ਉੱਪਰ ਬਹੁਤ ਸਾਰੀਆਂ ਨਿੱਜੀ ਲੜਾਈਆਂ ਲੜਦਾ, ਜਾਤ ਪਾਤ ਦੀਆਂ, ਲਿੰਗ ਭੇਦ ਦੀਆਂ, ਨਸਲ ਭੇਦ ਦੀਆਂ। ਤੇ ਇੱਥੇ ਮੈਂ ਗੱਲ ਕਰਨ ਜਾ ਰਿਹਾ ਇੱਕ ਇਹੋ ਜਿਹੀ ਔਰਤ ਦੀ ਜਿਹੜੀ ਇੱਕ ਇਹੋ ਜਿਹੇ ਟਾਈਮ ਦੇ ਉੱਪਰ ਜਿਹਨੇ ਸਮਾਜ ਦੀਆਂ ਦੋ ਸਭ ਤੋਂ ਵੱਡੀਆਂ ਕੁਰੀਤੀਆਂ ਦੇ ਨਾਲ ਇੱਕੋ ਟਾਈਮ ਲੋਹਾ ਲਿਆ। ਸਭ ਤੋਂ ਪਹਿਲੀ ਤਾਂ ਇੱਕ ਮਰਦ ਪ੍ਰਧਾਨ ਸਮਾਜ ਦੇ ਵਿੱਚ ਇੱਕ ਔਰਤ ਹੋਣਾ ਤੇ ਦੂਸਰਾ ਉਹਨਾਂ ਟਾਈਮਾਂ ਦੇ ਵਿੱਚ ਦੁਨੀਆ ਦੇ ਵਿੱਚ ਆਪਣਾ ਨਾਮ ਬਣਾਉਣਾ ਜਦੋਂ ਅਫਰੀਕੀ ਮੂਲ ਦੇ ਲੋਕਾਂ ਨੂੰ ਇਨਸਾਨ ਵੀ ਸਮਝਿਆ ਨਹੀਂ ਜਾਂਦਾ ਸੀ, ਬੱਸਾਂ ਵੀ ਉਹਨਾਂ ਦੀਆਂ ਅਲੱਗ ਸੀ, ਸਕੂਲ ਵੀ ਉਹਨਾਂ ਦੇ ਅਲੱਗ ਹੁੰਦੇ ਸੀ। ਤੇ ਇੱਕ ਇਹੋ ਜਿਹੇ ਦੇਸ਼ ਦੇ ਵਿੱਚ ਜਿਹੜਾ ਦੇਸ਼ ਪੂਰੀ ਦੁਨੀਆ ਦੇ ਵਿੱਚ ਬਦਨਾਮ ਰਿਹਾ, ਅਫਰੀਕਾ ਦੇ ਵਿੱਚ ਆਪਣੇ ਜਹਾਜ਼ ਭਰ ਕੇ ਤੇ ਉੱਥੋਂ ਭਰ ਭਰ ਕੇ ਅਫਰੀਕੀ ਮੂਲ ਦੇ ਲੋਕਾਂ ਨੂੰ ਆਪਣੇ ਦੇਸ਼ ਲਿਆ ਕੇ ਉਹਨਾਂ ਤੋਂ ਗੁਲਾਮੀ ਕਰਵਾਉਣ ਦੇ ਲਈ, ਉਸ ਦੇਸ਼ ਦੇ ਅੰਦਰ ਸੀਜੇ ਵਾਕਰ ਨਾਮ ਦੀ ਔਰਤ ਪਹਿਲੀ ਔਰਤ ਬਣਦੀ ਆ, ਈਵਨ ਸਾਰੀਆਂ ਦੀਆਂ ਸਾਰੀਆਂ ਗੋਰੀਆਂ ਨੂੰ ਵੀ ਪਛਾੜ ਕੇ, ਜਿਹੜੀ ਮਿਲੀਅਨੇਅਰ ਹੁੰਦੀ ਆ।
ਸੀਜੇ ਵਾਕਰ ਹੋਣਾਂ ਦਾ ਜਨਮ ਲੂਜ਼ੀਆਨਾ ਦੇ ਵਿੱਚ ਹੁੰਦਾ। ਉਹਨਾਂ ਦੇ ਪਿਤਾ ਵੀ ਬਾਕੀ ਹੋਰ ਅਫਰੀਕੀ ਮੂਲ ਦੇ ਲੋਕਾਂ ਦੀ ਤਰ੍ਹਾਂ ਹੀ ਸਭ ਤੋਂ ਪਹਿਲਾਂ ਗੁਲਾਮ ਹੁੰਦੇ ਆ ਤੇ ਵਾਕਰ ਹੋਣਾਂ ਦੇ ਜਨਮ ਤੋਂ ਸਿਰਫ ਕੁਝ ਮਹੀਨੇ ਪਹਿਲਾਂ ਹੀ ਉਹਨਾਂ ਨੂੰ ਆਜ਼ਾਦ ਕੀਤਾ ਜਾਂਦਾ। ਕੁਝ ਇਸ ਤਰ੍ਹਾਂ ਦੀ ਪ੍ਰਿਸ਼ਠ ਭੂਮੀ ਹੁੰਦੀ ਆ ਇਸ ਔਰਤ ਦੀ। ਪਰ ਕੁਝ ਲੋਕ ਹੁੰਦੇ ਆ ਜਿਹੜੇ ਬਿਲਕੁਲ ਹਟ ਕੇ ਸੋਚਦੇ ਆ, ਤਾਂ ਉਸੇ ਤਰ੍ਹਾਂ ਹੀ ਹਟ ਕੇ ਸੋਚਿਆ ਸੀਜੇ ਵਾਕਰ ਹੋਣਾਂ ਨੇ। ਫੈਕਟਰੀਆਂ ਦੇ ਵਿੱਚ ਕੰਮ ਕਰਨ ਦੀ ਥਾਂ ਤੇ ਉਹਨਾਂ ਨੇ ਆਪਣਾ ਦਿਮਾਗ ਲਾਇਆ, ਇੱਕ ਬਿਜ਼ਨਸ ਸ਼ੁਰੂ ਕੀਤਾ। ਤੇ ਉਹ ਬਿਜ਼ਨਸ ਕਿਸ ਚੀਜ਼ ਦਾ ਸੀ? ਅਫਰੀਕੀ ਮੂਲ ਦੀਆਂ ਔਰਤਾਂ ਦੇ ਵਾਲਾਂ ਦੀ ਸਜਾਵਟ ਦਾ। ਰੋਜ਼ ਹੋਣ ਵਾਲੇ ਰੇਸਿਜ਼ਮ, ਅਤਿ ਦੀ ਗਰੀਬੀ, ਗੋਰਿਆਂ ਦੇ ਤਾਨੇ ਮਿਹਣੇ ਤੇ ਗੁਲਾਮੀ ਦੇ ਇਹ ਸਾਰੇ ਚੱਲਦੇ ਹੋਏ ਕਾਰੋਬਾਰ ਦੇ ਵਿੱਚ ਅਫਰੀਕੀ ਮੂਲ ਦੀਆਂ ਔਰਤਾਂ ਆਪਣੇ ਵੱਲ ਧਿਆਨ ਦੇਣਾ ਪੂਰੀ ਤਰ੍ਹਾਂ ਦੇ ਨਾਲ ਭੁੱਲ ਚੁੱਕੀਆਂ ਸੀ ਤੇ ਉਸ ਟਾਈਮ ਦੇ ਉੱਪਰ ਉਹਨਾਂ ਨੂੰ ਯਾਦ ਕਰਵਾਉਣ ਲਈ ਆਉਂਦੇ ਆ ਸੀਜੇ ਵਾਕਰ ਆਪਣੀਆਂ ਹੇਅਰ ਕੇਅਰ ਪ੍ਰੋਡਕਟਸ ਦੇ ਨਾਲ। ਜਦੋਂ ਹੀ ਇਹ ਸਾਰਾ ਬਿਜ਼ਨਸ ਸਟਾਰਟ ਹੁੰਦਾ ਤਾਂ ਕੁਝ ਦਿਨਾਂ ਦੇ ਵਿੱਚ ਹੀ ਅਫਰੀਕੀ ਮੂਲ ਦੀਆਂ ਔਰਤਾਂ ਨੂੰ ਇਹ ਸਾਰਾ ਕੁਝ ਬਹੁਤ ਹੀ ਪਸੰਦ ਆਉਂਦਾ ਤੇ ਦੇਖਦੇ ਹੀ ਦੇਖਦੇ ਸੀਜੇ ਵਾਕਰ ਅਮਰੀਕਾ ਦੀ ਸਭ ਤੋਂ ਪਹਿਲੀ ਮਿਲੀਅਨੇਅਰ ਬਣਨ ਵਾਲੀ ਔਰਤ ਬਣ ਜਾਂਦੇ ਆ। ਤਾਂ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਇਹਦੇ ਦੂਸਰੇ ਭਾਗ ਦੇ ਵਿੱਚ ਮਿਲੂੰਗਾ 10 ਹੋਰ ਇਸੇ ਤਰ੍ਹਾਂ ਦੇ ਇਨਸਾਨਾਂ ਦੇ ਨਾਲ।